ਆਕਸੀ ਦਧਾਲ ਦੂਲ ਜਿਹੜੇ ਉਧਰ ਗੰਨਾ ਬਹੁਤ ਹੁੰਦਾ। ਉੱਥੇ ਤਾਂ ਹੋਊ 100 ਕਿੱਲਿਆਂ 'ਚ ਹੋਊ ਗੰਨਾ ਲੋਕਾਂ ਦਾ, 500-400-500 ਕਿੱਲਾ ਗੰਨਾ ਹੋਊਗਾ ਆਕਸੀ ਦਧਾਲ ਦਧਾਲ 'ਚ ਹੀ। ਫਿਰ ਦਲਣ ਨਾਲ ਸਾਰੇ ਗੱਠਾਂ ਦੀ ਪਨੀਰੀ ਆਪਣੀ ਚੱਲ ਪਈ ਆ। ਆ ਤੁਹਾਨੂੰ ਤੀਜੀ ਵਾਰੀ ਮਿਸਤਰੀ ਦਿਖਾਉਣ ਲੱਗਾ, ਸਵੇਰ ਦਾ ਉੱਥੇ ਹੀ ਖੜਾ ਬੰਦਾ, ਮਾੜੇ ਜਿਹਾ ਨਹੀਂ ਹਿੱਲਿਆ। ਆਹ ਜਾਲੀ ਚੱਕ ਕੇ ਬਸ ਅੰਦਰੋਂ ਬਾਹਰ ਧਰਤੀ ਇਹਨੇ ਬੰਦੇ ਨੇ। ਆਹ ਖਲਵਾੜ ਹੀ ਆ। 2020 ਬੂਚ ਸੀਗਾ ਇਹ ਗੰਨਾ 38। ਟੋਕੇ ਵਾਲੀ ਮਸ਼ੀਨ ਦਾ ਪਾਰਟਸ ਇਹਦਾ ਨਾ ਆਹ ਟੁੱਟ ਗਿਆ ਇੱਕ ਕੰਨ ਜਿਹਾ, ਜਿਹੜਾ ਉਰੇ ਫਿੱਟ ਹੁੰਦਾ। ਹਾਂਜੀ, ਕੀ ਹਾਲ ਚਾਲ ਆ? ਨਵਾਂ ਬਲੌਗ 'ਤੇ ਤੁਹਾਡਾ ਸਵਾਗਤ ਹੈ। ਰਾਤ ਪਿਆ ਕੁਛ ਮੀਂਹ, ਕਣੀਆਂ ਪਈਆਂ ਨੇ, ਮੀਂਹ ਤਾਂ ਨਹੀਂ ਪ੍ਰੋਪਰ ਪਿਆ। ਸੜਕ ਥੋੜ੍ਹੀ ਗਿੱਲੀ ਹੈ ਕਿਉਂਕਿ ਪਹਿਲਾਂ ਰਾਤ ਧੁੰਦ ਇੰਨੀ ਆ ਗਈ, ਪਹਿਲਾਂ ਦੀਂਹਦਾ ਹੀ ਨਹੀਂ ਸੀ ਕੁਛ, ਇੰਨੀ ਧੁੰਦ ਸੀਗੀ, ਕੋਲੇ ਖੜੇ ਬੰਦੇ ਨੂੰ ਥੋੜ੍ਹੀ ਦੂਰ ਤਾਂ ਦੀਂਹਦਾ ਨਹੀਂ ਸੀ। ਫਿਰ ਰਾਤ ਨੂੰ ਮੀਂਹ ਆ ਗਿਆ, ਧੁੰਦ ਗਾਇਬ ਹੋ ਗਈ, ਮੀਂਹ ਆ ਗਿਆ। ਗੱਠਾਂ ਦੀ ਪਨੀਰੀ ਆਪਣੀ ਚੱਲ ਪਈ ਆ, ਉੱਗਣ ਨੂੰ ਖੜੀ ਹੋ ਗਈ, ਜਿਵੇਂ ਜੜ ਲੱਗ ਗਈ। ਆਹ ਗੰਨੇ ਦੀ ਹੈ, ਇੱਥੇ ਵੀ ਗੰਨੇ ਦੀ ਪਨੀਰੀ, ਆਹ ਲਸਣ, ਉੱਥੇ ਮੇਥੇ ਨੂੰ, ਉੱਥੇ ਗੱਠਾਂ ਦੀ ਪਨੀਰੀ ਆਪਾਂ ਆਪਦੀ ਬੀਜੀ ਸੀ ਉਹ। ਬਾਕੀ ਚੱਲਦੇ ਦੇਖਦੇ ਹਾਂ, ਕਰਦੇ ਹਾਂ ਸ਼ੁਰੂਆਤ। ਪਹਿਲਾਂ ਮੈਂ ਬਹੁਤ ਦੂਰ ਥਾਈਂ ਜਾ ਕੇ ਆਇਆ, ਆਕਸੀ ਦਧਾਲ ਦੂਲ ਜਿਹੜੇ ਉੱਧਰ ਗੰਨਾ ਬਹੁਤ ਹੁੰਦਾ। ਉੱਥੇ ਤਾਂ ਹੋਊ 100 ਕਿੱਲਿਆਂ 'ਚ ਹੋਊ ਗੰਨਾ ਲੋਕਾਂ ਦਾ, 500-400-500 ਕਿੱਲਾ ਗੰਨਾ ਹੋਊਗਾ ਆਕਸੀ ਦਧਾਲ ਦਧਾਲ 'ਚ ਹੀ। ਫਿਰ ਦਲਣ ਨਾਲ ਸਾਰੇ ਪਿੰਡਾਂ 'ਚ ਜਾ ਕੇ ਆਇਆ ਮੈਂ ਲੇਬਰ ਨੂੰ। ਉਹ ਕਹਿੰਦਾ ਵੀਰੇ ਗੰਨਾ ਤਾਂ ਸਾਡਾ ਹੀ ਬਹੁਤ ਆ, ਅਸੀਂ ਲੇਬਰਾਂ ਕਿੱਥੋਂ ਦੇ ਦਈਏ, ਜੇ ਹੋਈ ਕੋਈ ਆਈ ਫੇਰ ਤੁਹਾਨੂੰ ਦੇ ਦਾਂਗੇ ਅਸੀਂ। ਕਿਸੇ ਦਾ ਮਾੜਾ ਮੋਟਾ ਜਿਹਾ ਗੰਨਾ, ਇੱਕ ਦੋ ਬੰਦੇ ਹੋਣਗੇ, 10 ਬੰਦੇ ਹੋਣਗੇ, 100 'ਚੋਂ 10 ਬੰਦੇ ਹੋਣਗੇ ਜਿਹੜੇ 3-4 ਕਿੱਲੇ ਵਾਲੇ, ਨਹੀਂ ਤਾਂ 25-30 ਕਿੱਲੇ ਵਾਲੇ ਨੇ ਸਾਰੇ ਉੱਥੇ। ਕਿਤੇ 25, ਕਿਤੇ 30, ਕਿਤੇ 50 ਕਿਸੇ ਦਾ ਕਿੱਲਾ ਗੰਨਾ। ਚੱਲਦੇ ਹਾਂ ਫਿਰ ਅੱਗੇ, ਕਰਦੇ ਹਾਂ ਸ਼ੁਰੂਆਤ।
ਆਹ ਕੰਮ ਠੀਕ ਆ ਤੇਰਾ।
ਆ ਵਿਹਲਾ ਵੈਸੇ, ਜਿੱਦਣ ਲਾਈਟ ਨਹੀਂ ਹੁੰਦੀ ਉਦਣ ਇਹ ਆ ਜਾਂਦਾ, ਸਭ ਤੜਕੇ ਆ ਖੜ ਜਾਂਦਾ। ਅੱਜ ਲਾਈਟ ਹੈਗੀ, ਅੱਜ ਹੱਥ ਵੀ ਨੀ ਲਾ ਰਿਹਾ ਕਿਸੇ ਕੰਮ ਨੂੰ ਇਹ ਬੰਦਾ। ਜਿੱਦਣ ਲਾਈਟ ਨਹੀਂ ਹੁੰਦਾ 7 ਵਜੇ ਆ ਕੇ ਖੜ ਜਾਊ। ਕੱਲ੍ਹ ਲਾਈਟ ਨਹੀਂ ਸੀ, ਸਾਰੀ ਰਾਤ ਲਾਈਟ ਨਹੀਂ ਆਈ, ਦਿਨੇ ਨਹੀਂ ਆਈ। ਇਹ ਕੱਲ੍ਹ ਸਵੇਰੇ ਹੀ ਆ ਕੇ 7 ਵਜੇ ਖੜ ਗਿਆ ਉਰੇ।
ਨਜ਼ਾਰੇ ਤਾਂ ਲਈ ਚੱਲ, ਨਜ਼ਾਰੇ ਨੂੰ ਲੱਗਣਾ ਨਜ਼ਾਰੇ।
ਨਜ਼ਾਰੇ ਨੂੰ ਚੰਡੀਗੜ੍ਹ 'ਚ ਫਿਰਦਾ ਤੂੰ ਵੀ ਖਾਓ ਪੀਓ ਐਸ਼ ਕਰੋ।
ਇਹ ਚੰਡੀਗੜ੍ਹ ਹੀ ਤੇਰਾ ਬਣਾਇਆ ਹੁੰਦਾ ਹੈਗਾ।
ਦੋ ਤਾਂ ਦੁਕਾਨਾਂ ਨੇ ਉਰੇ।
ਦੋ ਦੁਕਾਨਾਂ ਨਹੀਂ, ਗਿਣ ਕੇ ਦੇਖ।
ਉਹ ਖੁੱਲੀਆਂ ਦੋ ਹੀ ਨੇ,
ਉਹ ਇਹ ਤੀਜੀ ਖੋਲਤੀ ਆ ਕੇ ਉਹਨੇ।
ਬੰਦ ਆ, ਬਾਕੀ ਦਾ ਬੰਦ ਆ।
ਉਹ ਦੇਖੋ।
ਆਹ ਖਲਵਾੜ ਹੀ ਆ। 2020 ਬੂਚ ਸੀਗਾ ਇਹ ਗੰਨਾ 38। ਤਾਂ ਵਜਨ ਵਾਲਾ ਹੀ ਆ, ਲੱਕੜ ਹੀ ਆ ਤਾਂ ਇੱਕ ਤਰ੍ਹਾਂ ਦੀ। ਫਿਰ 18 18 ਗੰਨੇ ਨੇ, ਸਵਾਦ ਨੇ, ਬੋਲੇ ਵੀ ਨਰਮ ਨੇ। ਟੋਕੇ ਵਾਲੀ ਮਸ਼ੀਨ ਦਾ ਪਾਰਟਸ ਇਹਦਾ ਨਾ ਆਹ ਟੁੱਟ ਗਿਆ ਇੱਕ ਕੰਨ ਜਿਹਾ, ਜਿਹੜਾ ਉਰੇ ਫਿੱਟ ਹੁੰਦਾ।
ਉਰੇ ਲਾ ਲੈਣਾ ਇਹਨੇ। ਕੰਨ ਜਿਹਾ ਟੁੱਟ ਕੇ ਡਿੱਗ ਪਿਆ ਸੀ। ਨਟ ਲਾਈਏ, ਨਟ ਦਾ ਕਾਲ ਆਈ ਇੱਕ ਬਹੁਤ ਵੱਡਾ। ਲਓ ਜੀ, ਕੰਮ ਨਿਬੜ ਗਿਆ, ਹਰਾ ਵੀ ਪਾਤਾ, ਬੜੀਆਂ ਬਾਹਰ ਵੀ ਕੱਢਤੀਆਂ। ਬਾਕੀ ਰੋਟੀ ਪਾਣੀ ਖਾਣਾ, ਰੋਟੀ ਦਾ ਟਾਈਮ ਹੋਈ ਜਾਂਦਾ, 11 ਵੱਜ ਗਏ। ਚਲਦੇ ਆ। ਲੋ ਜੀ, ਧੁੱਪ ਨਿਕਲ ਆਈ, ਹੁਣ ਬੰਨ੍ਹਦੀ ਡੰਗਰਾਂ ਬਾਹਰ, ਪਾਣੀ ਪਿਆ ਹੋਇਆ ਕੱਢਦੇ ਨੇ। ਤੰਬੂ ਤਾਂਬੜਾ ਜਿਹਾ ਚੱਕਤਾ ਇਹਨਾਂ ਦਾ, ਕਿਉਂਕਿ ਯਾਰ ਸਵੇਰੇ ਠੰਡ ਹੁੰਦੀ ਆ, ਬਿਮਾਰ ਹੋ ਗਏ ਫਿਰ ਬਹੁਤ ਔਖਾ ਇਹਨਾਂ ਦਾ ਵਿਚਾਰਿਆਂ ਦਾ। ਬਾਹਰ ਕੱਢਦੇ ਨਾਲ ਸਾਰਿਆਂ ਨੂੰ। ਇੰਨਾ ਵਿਹਲਾ ਮਿਸਤਰੀ ਵੀ ਨਹੀਂ ਚਾਹੀਦਾ, ਇਹਨਾਂ ਕੋਲ ਕੰਮ ਵੀ ਆ, ਸਭ ਕੁਛ ਆ ਬੰਦੇ ਕੋਲੇ। ਉਹ ਘੋੜੀ ਬਣਾਉਣ ਨੂੰ ਕਿਹਾ ਬੰਦੇ ਨੂੰ, ਉਹ ਵੀ ਨਹੀਂ ਬਣਾਉਂਦਾ, ਉਹ ਸਵੇਰ ਦਾ ਵਿਹਲਾ ਹੀ ਖੜਾ ਹੈ। ਮੂੰਹ ਦਿਖਾਓ ਭਾਈ।
ਇਹਨੂੰ ਲੈ ਜਾਂਦੇ
ਟਾਈਮ ਪਾਸ ਕਰਨ ਲਈ ਆ ਮਿਸਤਰੀ ਨੂੰ ਸੱਦੋ, ਰੁਪਈਆ ਲਊਗਾ ਉਸ ਕੰਮ ਦੇ, ਪਰ ਟਾਈਮ ਪਾਸ ਕਰਾਊ ਤੁਹਾਡਾ ਇਹ। ਆ ਤੁਹਾਨੂੰ ਤੀਜੀ ਵਾਰੀ ਮਿਸਤਰੀ ਦਿਖਾਉਣ ਲੱਗਾ, ਸਵੇਰ ਦਾ ਉੱਥੇ ਹੀ ਖੜਾ ਬੰਦਾ, ਮਾੜੇ ਜਿਹਾ ਨਹੀਂ ਹਿੱਲਿਆ। ਆਹ ਜਾਲੀ ਚੱਕ ਕੇ ਬਸ ਅੰਦਰੋਂ ਬਾਹਰ ਧਰਤੀ ਇਹਨੇ ਬੰਦੇ ਨੇ। ਕਦੇ ਝਮੜ ਜਾ ਲੱਗਦਾ, ਕਦੇ ਮਿਸਤਰੀ ਕਦੇ ਕਦੇ ਜਾ ਲੱਗਦਾ, ਕਦੇ ਨੋਟਬੰਦੀ ਕਰਾ ਦਿੰਦਾ 2020 ਚ। ਇਹ ਮਿਸਤਰੀ ਆ ਵਿਹਲਾ। ਲੋ ਜੀ, ਸ਼ਾਮ ਦਾ ਟਾਈਮ, ਸੂਰਜ ਆ ਗਿਆ ਥੱਲੇ, ਸਨਰਾਈਜ਼ ਹੋ ਰਿਹਾ, ਸਨਸੈਟ ਰਾਈਜ਼ ਤਾਂ ਚੜ੍ਹਦਾ ਸੂਰਜ। ਪਾਣੀ ਕਰਾਈਏ, ਉਹ ਤਾਂ ਬਹਿ ਗਏ ਆਰਾਮ ਨਾਲ, ਵਿਸ਼ਰਾਮ ਕਰ ਰਹੀਆਂ ਨੇ। ਹੁਣ ਸ਼ਾਮ ਨੂੰ ਵੱਧ ਪਾਣੀ ਪੀਂਦੀਆਂ ਨੇ, ਸਵੇਰੇ ਘੱਟ ਪੀਂਦੀਆਂ ਨੇ, ਨਹੀਂ ਤਾਂ ਘੱਟ ਪਾਣੀ ਪੀਂਦੀਆਂ ਨੇ ਸਵੇਰੇ ਸਵੇਰੇ। ਹੁਣ ਪੀ ਲੈਣਗੇ ਵਧੀਆ। ਓਏ ਇਹ ਤਾਜ਼ਾ ਭਰਤ ਨੇ, ਮੋਟਰ ਚਲਾਈ ਆ ਉੱਧਰੋਂ। ਸੰਨ ਦੀ ਟਿੱਕੀ ਦੇਖ ਲਓ ਕਿੰਨੀ ਸੋਹਣੀ ਲੱਗਦੀ, ਵਿੱਚ ਥੋੜ੍ਹੀ ਜਿਹੀ ਦੀਂਹਦੀ ਆ। ਇਹ ਪਾਣੀ ਦੁਬਾਰਾ ਭਰ ਲਾ। ਲੋ ਸ਼ਾਮ ਦਾ ਟਾਈਮ 6, 6:15 ਹੋ ਗਏ। ਧਾਰਾਂ ਦਾ ਟਾਈਮ ਹੋ ਗਿਆ ਨਿਬੇੜਨ ਦਾ, ਧਾਰਾਂ ਦਾ ਕੰਮ ਨਿਬੇੜਨ ਦਾ। ਤੇ ਬਾਕੀ ਪੱਲੜ ਪੁੱਲੜ ਸਿੱਟ ਦਈਏ। ਹਾਂਜੀ, this is our next day. ਅੱਜ ਹੈਗਾ ਦੂਜਾ ਦਿਨ। ਅੱਜ ਹਵਾ ਬਹੁਤ ਠੰਡੀ ਚੱਲ ਰਹੀ ਹੈ, ਸੀਤ ਲਹਿਰ ਚੱਲ ਰਹੀ ਹੈ, ਨਾਲੇ ਧੁੰਦ ਬਹੁਤ ਆ, ਧੁੰਦ ਤਾਂ ਬਹੁਤ ਆ, ਪਿੰਡ ਕਰਕੇ ਘੱਟ ਲੱਗਦੀ। ਤੇ ਅੱਜ ਪਿੰਡ ਅਖੰਡ ਪਾਠ ਸਾਹਿਬ ਰਖਾਉਣੇ ਆ ਦਿੱਲੀ ਵਾਲਿਆਂ ਨੇ। ਦਿੱਲੀ, ਸਾਡੇ ਪਿੰਡੋਂ ਦਿੱਲੀ ਰਹਿੰਦੇ ਨੇ ਤੇ ਪੁਰਾਣੇ ਗਏ ਨੇ, ਉਹਨਾਂ ਨੇ ਅਖੰਡ ਪਾਠ ਰਖਾਉਣਾ ਲੋਹੜੀ ਦਾ। ਤੇ ਚੱਲਦੇ ਗੁਰਦੁਆਰਾ ਸਾਹਿਬ, ਅਖੰਡ ਪਾਠ ਦੇ ਭੋਗ ਸ਼ੁਰੂ ਹੋਣ ਵਾਲੇ ਹੀ ਨੇ। 9 ਕੁ ਵਜੇ, 9, 9:30 ਵਜੇ ਰੱਖਣੇ ਆ। ਉਹ ਦਿੱਲੀ ਰਹਿੰਦੇ ਨੇ, ਉਹਨਾਂ ਨੂੰ ਹੋ ਗਏ ਹੋਣਗੇ 40-50 ਸਾਲ ਲੱਗਿਆਂ ਨੂੰ। ਤੇ ਉਹ ਕਹਿੰਦੇ ਪੜਦਾਦੇ ਦੇ ਪਿੰਡ ਲੋਹੜੀ ਮਨਾਉਣੀ ਆ ਉਹਨਾਂ ਨੇ, ਪੜੋਤੇ ਦੀ।
ਹਮ ਨਿਰਗੁਣ ਨਿਰਵਾਰੀ, ਸਦ ਬਖਸ਼ਿੰਦ ਸਦਾ ਮਿਹਰਬਾਨਾ।